ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਏ ਹੜ੍ਹ ਕਾਰਨ ਬਹੁਤ ਸਾਰੇ ਲੋਕ ਪ੍ਰਭਾਵਿਤ ਹੋਏ ਨੇ, ਬਹੁਤ ਸਾਰੀ ਜ਼ਮੀਨ ਡੁੱਬ ਚੁੱਕੀ ਹੈ, ਫਸਲਾਂ ਬਰਬਾਦ ਹੋ ਚੁੱਕੀਆਂ ਨੇ। ਲੋਕਾਂ ਨੂੰ ਅੱਜ ਵੀ ਇਹ ਨਹੀਂ ਪਤਾ ਹੈ ਕਿ ਆਉਣ ਵਾਲੇ ਦਿਨ ਕਿਹੋ ਜਿਹੇ ਹੋਣਗੇ, ਕਿਉਂਕਿ ਮੌਸਮ ਵਿਭਾਗ ਨੇ ਜੋ ਚੇਤਾਵਨੀ ਜਾਰੀ ਕੀਤੀ ਹੈ ਉਸ ਤੋਂ ਬਾਅਦ ਡਰ ਲੱਗਣਾ ਜਾਇਜ਼ ਹੈ। ਪਰ ਇਸੇ ਦੇ ਵਿਚਾਲੇ ਇੱਕ ਵੱਡੀ ਖਬਰ ਇਹ ਆ ਰਹੀ ਹੈ ਕਿ ਪੰਜਾਬ ਸਰਕਾਰ ਨੇ ਪੰਜਾਬ ਦੇ ਵਿੱਚ ਹੋਈ ਬਰਬਾਦੀ ਦਾ ਬੁਲੇਟਿਨ ਜਾਰੀ ਕਰ ਦਿੱਤਾ ਹੈ। ਜੀ ਹਾਂ, ਪੰਜਾਬ ਦੇ ਵਿੱਚ ਜੋ ਬਰਬਾਦੀ ਹੋਈ ਹੈ ਉਸ ਦਾ ਅੰਕੜਾ ਜਾਰੀ ਹੋ ਗਿਆ ਹੈ। ਤੁਹਾਡੇ ਮਨ ਦੇ ਵਿੱਚ ਵੀ ਇਹ ਸਵਾਲ ਜ਼ਰੂਰ ਆ ਰਿਹਾ ਹੋਵੇਗਾ ਕਿ ਪੰਜਾਬ ਦੇ ਵਿੱਚ ਹੜ੍ਹਾਂ ਦਾ ਇਹ ਜੋ ਮਾਹੌਲ ਚੱਲ ਰਿਹਾ ਹੈ ਉਸ ਦੇ ਵਿੱਚ ਬਰਬਾਦੀ ਕਿੰਨੀ ਹੋਈ ਹੋਏਗੀ, ਜਾਨੀ ਬਰਬਾਦੀ ਕਿੰਨੀ ਹੋਏਗੀ, ਮਾਲੀ ਬਰਬਾਦੀ ਕਿੰਨੀ ਹੋਈ ਹੋਏਗੀ। ਤਾਂ ਉਸ ਦਾ ਅੰਕੜਾ ਸਾਡੇ ਸਾਹਮਣੇ ਆ ਗਿਆ, ਤੁਹਾਡੇ ਸਾਹਮਣੇ ਲੈ ਕੇ ਅਸੀਂ ਆਏ ਹਾਂ। ਤੇ ਸਭ ਤੋਂ ਪਹਿਲਾਂ ਇੱਕ ਅੰਕੜੇ ਤੋਂ ਸ਼ੁਰੂ ਕਰਦੇ ਹਾਂ। ਇੱਕ ਅਗਸਤ ਤੋਂ ਇੱਕ ਸਤੰਬਰ ਤੱਕ, ਯਾਨੀ ਇੱਕ ਮਹੀਨੇ ਦੇ ਦੌਰਾਨ ਪੰਜਾਬ ਸਰਕਾਰ ਨੇ ਜੋ ਅੰਕੜਾ ਜਾਰੀ ਕੀਤਾ ਹੈ, ਇੱਕ ਇੱਕ ਕਰਕੇ ਤੁਹਾਨੂੰ ਦਿਖਾਉਂਦੇ ਚੱਲਾਂਗੇ ਤੇ ਨਾਲ ਨਾਲ ਦੱਸਾਂਗੇ ਕਿ ਇਸ ਦੇ ਮਾਇਨੇ ਕੀ ਹੋਣਗੇ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਈਏ ਕਿ ਜੋ ਇਹ ਬੁਲੇਟਿਨ ਜਾਰੀ ਕੀਤਾ ਗਿਆ ਹੈ, ਉਸ ਬੁਲੇਟਿਨ ਦੇ ਮੁਤਾਬਕ ਇੱਕ ਅਗਸਤ ਤੋਂ ਇੱਕ ਸਤੰਬਰ ਤੱਕ ਜਿੰਨੇ ਜ਼ਿਲ੍ਹੇ ਪ੍ਰਭਾਵਿਤ ਹੋਏ ਨੇ ਉਹਨਾਂ ਜ਼ਿਲ੍ਹਿਆਂ ਦੀ ਗਿਣਤੀ ਦੱਸੀ ਗਈ ਹੈ ਬਾਰਾਂ ਜ਼ਿਲ੍ਹੇ। ਬਾਰਾਂ ਜ਼ਿਲ੍ਹਿਆਂ ਦੇ ਨਾਮ ਜਿਹੜੇ ਨੇ ਉਹ ਦੱਸੇ ਗਏ ਨੇ ਅੰਮ੍ਰਿਤਸਰ, ਬਰਨਾਲਾ, ਫਾਜ਼ਿਲਕਾ, ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਮਾਨਸਾ, ਮੋਗਾ, ਪਠਾਨਕੋਟ ਤੇ ਮੋਹਾਲੀ। ਤੇ ਇਹ ਬਾਰਾਂ ਜ਼ਿਲ੍ਹੇ ਨੇ। ਅੱਜ ਦੀ ਜੋ ਸਿਚੁਏਸ਼ਨ ਹੈ, ਇੱਕ ਸਤੰਬਰ ਦੀ ਜੋ ਸਿਚੁਏਸ਼ਨ ਹੈ, ਉਸ ਦੇ ਮੁਤਾਬਕ ਇਹ ਅੰਕੜੇ ਵਧਣਗੇ, ਇਹ ਪੱਕੇ ਤੌਰ ਤੇ ਕਿਹਾ ਜਾ ਸਕਦਾ ਹੈ, ਕਿਉਂਕਿ ਕੁਦਰਤ ਕਹਿਰਵਾਨ ਹੈ ਤੇ ਉਸ ਤੋਂ ਬਾਅਦ ਜੋ ਹਾਲਾਤ ਬਣੇ ਹੋਏ ਨੇ ਉਹ ਤੁਸੀਂ ਮਹਿਸੂਸ ਕਰ ਸਕਦੇ ਹੋ। ਅਗਲੀ ਗੱਲ, ਪੰਜਾਬ ਦੇ ਕਿੰਨੇ ਪਿੰਡ ਹੜ੍ਹਾਂ ਕਰਕੇ ਪ੍ਰਭਾਵਿਤ ਹੋਏ ਨੇ ਉਹ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਪਰ ਟੋਟਲ ਜੋ ਗਿਣਤੀ ਹੈ ਉਹ ਇੱਕ ਹਜ਼ਾਰ ਚੁਤਾਲੀ ਪਿੰਡ ਨੇ ਜੋ ਪੰਜਾਬ ਸਰਕਾਰ ਦੇ ਮੁਤਾਬਕ ਇਸ ਸਮੇਂ ਹੜ੍ਹਾਂ ਕਰਕੇ ਪ੍ਰਭਾਵਿਤ ਹੋਏ ਨੇ। ਜ਼ਿਲ੍ਹੇਵਾਰ ਤੁਹਾਨੂੰ ਨੰਬਰ ਦਿਖ ਰਿਹਾ ਹੋਵੇਗਾ ਕਿ ਅੰਮ੍ਰਿਤਸਰ ਦੇ ਵਿੱਚ ਅਠਾਸੀ, ਬਰਨਾਲਾ ਚੌਵੀ, ਫਾਜ਼ਿਲਕਾ ਬਹੱਤਰ, ਫਿਰੋਜ਼ਪੁਰ ਛਿਹੱਤਰ, ਗੁਰਦਾਸਪੁਰ ਤਿੰਨ ਸੌ ਇੱਕੀ। ਤੁਸੀਂ ਇਹ ਸੋਚੋ ਕਿ ਗੁਰਦਾਸਪੁਰ ਦਾ ਅੰਕੜਾ ਸਭ ਤੋਂ ਵੱਡਾ ਹੈ, ਤਿੰਨ ਸੌ ਇੱਕੀ ਪਿੰਡ ਗੁਰਦਾਸਪੁਰ ਦੇ ਇਸ ਸਮੇਂ ਹੜ੍ਹ ਕਾਰਨ ਪ੍ਰਭਾਵਿਤ ਨੇ। ਪਰ ਇਹ ਕਹਿਣਾ ਬੜਾ ਆਸਾਨ ਹੋਏਗਾ ਕਿ ਇੱਕ ਹਜ਼ਾਰ ਚੌਤਾਲੀ ਪਿੰਡ ਨੇ, ਪਰ ਜੋ ਅੰਦਾਜ਼ੇ ਲਗਾਏ ਜਾ ਰਹੇ ਨੇ ਕਿ ਇਹ ਅੰਕੜਾ ਸਿਰਫ ਇੱਥੇ ਰੁਕਣ ਵਾਲਾ ਨਹੀਂ ਹੈ, ਇਹ ਪਿੰਡਾਂ ਦੀ ਗਿਣਤੀ ਜ਼ਿਆਦਾ ਹੋ ਸਕਦੀ ਹੈ। ਉਸ ਤੋਂ ਬਾਅਦ ਕਿਹਾ ਗਿਆ ਹੈ ਕਿ ਕਿੰਨੀ ਜਨਸੰਖਿਆ ਇਸ ਹੜ੍ਹ ਕਰਕੇ ਪ੍ਰਭਾਵਿਤ ਹੋਈ ਹੈ, ਤਾਂ ਇਸ ਦੀ ਗਿਣਤੀ ਦੋ ਲੱਖ ਛਪੰਜਾ ਹਜ਼ਾਰ ਇੱਕ ਸੌ ਸੱਤ ਹੈ। ਜ਼ਿਲ੍ਹੇਵਾਰ ਤੁਹਾਨੂੰ ਦਿਖ ਰਿਹਾ ਹੋਵੇਗਾ ਸਕਰੀਨ ਸਕਰੀਨ ਤੇ। ਤੇ ਇਹ ਤਸਵੀਰਾਂ ਬੇਹੱਦ ਡਰਾਉਣੀਆਂ ਨੇ, ਚਿੰਤਾ ਪੈਦਾ ਕਰਨ ਵਾਲੀਆਂ ਨੇ। ਤੇ ਇਹ ਅੰਕੜਾ, ਇਸ ਨੂੰ ਬਰਬਾਦੀ ਦਾ ਹੀ ਅੰਕੜਾ ਅਸੀਂ ਕਵਾਂਗੇ, ਕਿਉਂਕਿ ਇਸ ਦੇ ਵਿੱਚ ਜੋ ਕੁਦਰਤੀ ਕਰੋਪੀ ਹੈ ਉਹ ਤਾਂ ਹੈ ਹੀ ਹੈ, ਪਰ ਜੋ ਮਿਸਮੈਨੇਜਮੈਂਟ ਹੈ, ਜੋ ਸਰਕਾਰੀ ਸਰਕਾਰ ਵੱਲੋਂ ਮਿਸਮੈਨੇਜਮੈਂਟ ਕੀਤੀ ਗਈ, ਜੋ ਲੋਕ ਇਲਜ਼ਾਮ ਲਗਾ ਰਹੇ ਨੇ, ਜੋ ਲੋਕ ਇਸ ਸਮੇਂ ਫਰਸਟ੍ਰੇਸ਼ਨ ਦਿਖਾ ਰਹੇ ਨੇ, ਉਸ ਤੋਂ ਬਾਅਦ ਤਾਂ ਇਹ ਲੱਗ ਰਿਹਾ ਕਿ ਇਹ ਸ਼ਾਇਦ ਅੰਕੜਾ ਹੋਰ ਘਟ ਘਟ ਸਕਦਾ ਸੀ, ਇਸ ਨੂੰ ਘਟਾਇਆ ਜਾ ਸਕਦਾ ਸੀ। ਤੇ ਇਸ ਤੋਂ ਵੱਡੀ ਗੱਲ, ਜੋ ਸਭ ਤੋਂ ਅਹਿਮ ਗੱਲ ਤੁਹਾਡੇ ਦਿਮਾਗ 'ਚ ਆ ਰਹੀ ਹੋਏਗੀ ਕਿ ਕਿੰਨੇ ਲੋਕਾਂ ਦੀ ਮੌਤ ਹੋਈ ਹੈ, ਤਾਂ ਇਸ ਬੁਲੇਟਿਨ ਦੇ ਮੁਤਾਬਕ ਅੰਮ੍ਰਿਤਸਰ ਤੋਂ ਲੈ ਕੇ ਸੰਗਰੂਰ ਤੱਕ ਜੋ ਜ਼ਿਲ੍ਹੇ ਪ੍ਰਭਾਵਿਤ ਨੇ, ਬਾਰਾਂ ਦੇ ਬਾਰਾਂ ਜ਼ਿਲ੍ਹੇ, ਇੱਥੇ ਹੁਣ ਤੱਕ ਉਨੱਤੀ ਲੋਕਾਂ ਦੀ ਮੌਤ ਹੋਈ ਹੈ। ਜੀ ਹਾਂ, ਇਹ ਸਭ ਤੋਂ ਵੱਡੀ ਖਬਰ ਹੈ। ਪੰਜਾਬ ਦੇ ਵਿੱਚ ਹੜ੍ਹਾਂ ਕਰਕੇ ਸਰਕਾਰੀ ਅੰਕੜਾ ਜੋ ਕਹਿੰਦਾ ਹੈ ਉਹ ਉਨੱਤੀ ਜਾਨਾਂ ਜਾਣ ਦਾ ਕਹਿੰਦਾ ਹੈ, ਪਰ ਇਹ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਹੈ ਕਿ ਇਹ ਅੰਕੜਾ ਸਰਕਾਰੀ ਕਾਗਜ਼ਾਂ ਦੇ ਵਿੱਚ ਜੋ ਹੈ ਉਸ ਤੋਂ ਵੱਧ ਇਹ ਅੰਕੜਾ ਕਿਤੇ ਹੋ ਸਕਦਾ ਹੈ, ਕਿਉਂਕਿ ਇਸ ਅੰਕੜੇ ਦੇ ਉੱਪਰ ਵਿਸ਼ਵਾਸ ਇਸ ਕਰਕੇ ਨਹੀਂ ਕੀਤਾ ਜਾ ਸਕਦਾ ਕਿ ਗਰਾਊਂਡ ਤੇ ਜੋ ਬਰਬਾਦੀ ਦਿਖ ਰਹੀ ਹੈ ਉਹ ਕਾਗਜ਼ਾਂ ਦੇ ਵਿੱਚ ਵੀ ਦਿਖ ਰਹੀ ਹੈ, ਅਜਿਹਾ ਨਹੀਂ ਹੈ। ਤਾਂ ਉਨੱਤੀ ਮੌਤਾਂ ਸਰਕਾਰੀ ਅੰਕੜਾ, ਅਸੀਂ ਵਾਰ-ਵਾਰ ਕਹਿ ਰਹੇ ਹਾਂ ਸਰਕਾਰੀ ਅੰਕੜਾ ਉਨੱਤੀ ਮੌਤਾਂ, ਪਰ ਅਸਲ ਮੌਤਾਂ ਕਿੰਨੀਆਂ ਨੇ ਇਹ ਹਜੇ ਆਉਣ ਵਾਲੇ ਦਿਨਾਂ ਦੇ ਵਿੱਚ ਸਪਸ਼ਟ ਹੋ ਸਕੇਗਾ। ਤਾਂ ਪੰਜਾਬ ਦਾ ਕੋਈ ਵੀ ਇਲਾਕਾ ਅਜਿਹਾ ਨਹੀਂ ਹੈ ਜਿੱਥੇ ਇਸ ਸਮੇਂ ਬਰਬਾਦੀ ਦੇ ਨਿਸ਼ਾਨ ਨਾ ਦਿਖ ਰਹੇ ਹੋਣ, ਪਸ਼ੂ ਨਾ ਡੁੱਬ ਰਹੇ ਹੋਣ, ਪਸ਼ੂਆਂ ਦੇ ਲਈ ਚਾਰੇ ਦੀ ਵਿਵਸਥਾ ਕਰਦੇ ਕਿਸਾਨ ਰੋਂਦੇ ਨਾ ਦਿਖਾਈ ਦੇ ਰਹੇ ਹੋਣ। ਤੇ ਸਭ ਤੋਂ ਅਹਿਮ ਗੱਲ, ਬਹੁਤ ਸਾਰੇ ਇਲਾਕਿਆਂ ਦੇ ਵਿੱਚ ਲੋਕ ਆਪੋ ਆਪਣੇ ਘਰਾਂ ਦੀਆਂ ਛੱਤਾਂ ਦੇ ਉੱਪਰ ਬੈਠ ਕੇ ਦਿਨ ਰਾਤ ਕੱਟਣ ਨੂੰ ਮਜਬੂਰ ਨੇ। ਤੇ ਇਸ ਤੋਂ ਬਾਅਦ ਅਸੀਂ ਤੁਹਾਨੂੰ ਇੱਕ ਹੋਰ ਅੰਕੜਾ ਦਿਖਾ ਰਹੇ ਹਾਂ ਕਿ ਜਿੰਨੇ ਲੋਕ ਕਿਹੜੇ-ਕਿਹੜੀ ਥਾਂ ਤੋਂ ਕਿੰਨੇ ਲੋਕ ਮਿਸਿੰਗ ਨੇ। ਪਠਾਨਕੋਟ ਤੋਂ ਕਿਹਾ ਜਾ ਰਿਹਾ ਕਿ ਤਿੰਨ ਲੋਕ ਮਿਸਿੰਗ ਨੇ, ਪਰ ਇਹ ਅੰਕੜਾ ਸਰਕਾਰੀ ਹੈ। ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਅੰਕੜਾ ਸਰਕਾਰੀ ਹੈ, ਅਸਲ ਅੰਕੜਾ ਸਮਾਂ ਪਾ ਕੇ ਹੀ ਸਾਹਮਣੇ ਆਏਗਾ। ਅੱਗੇ ਸਰਕਾਰ ਕਹਿੰਦੀ ਹੈ ਆਪਣੇ ਫਲੱਡ ਮੀਡੀਆ ਬੁਲੇਟਿਨ ਦੇ ਵਿੱਚ ਕਿ ਐਨੀਮਲ ਲਾਸ ਕਿੰਨਾ ਹੋਇਆ, ਯਾਨੀ ਕਿ ਡੰਗਰਾਂ ਪਸ਼ੂਆਂ ਦਾ ਕਿੰਨਾ ਨੁਕਸਾਨ ਹੋਇਆ। ਤਾਂ ਇਹ ਲਾਈਨ ਬੜੀ ਹੈਰਾਨ ਕਰਨ ਵਾਲੀ ਹੈ ਤੇ ਦਿਲ ਤੋੜਨ ਵਾਲੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਸੀ, ਜੋ ਸਰਕਾਰੀ ਬੁਲੇਟਿਨ ਉਹਦੇ ਵਿੱਚ ਕਿਹਾ ਜਾ ਰਿਹਾ ਕਿ loss of animals can not be assessed as of now. ਕਿਹਾ ਜਾ ਰਿਹਾ ਕਿ ਹੁਣ ਤੱਕ ਜਾਨਵਰਾਂ ਦਾ ਕਿੰਨਾ ਨੁਕਸਾਨ ਹੋਇਆ ਇਸ ਦੇ ਬਾਰੇ ਠੀਕ ਠੀਕ ਨਹੀਂ ਦੱਸਿਆ ਜਾ ਸਕਦਾ। Data will be collected after after the flood recedes. ਕਿਹਾ ਜਾ ਰਿਹਾ ਕਿ ਜਦੋਂ ਫਲੱਡ ਦਾ ਪਾਣੀ ਉਤਰੇਗਾ ਉਸ ਤੋਂ ਬਾਅਦ ਡੇਟਾ ਇਕੱਠਾ ਕੀਤਾ ਜਾਏਗਾ। ਤੁਹਾਨੂੰ ਪਤਾ ਹੈ ਕਿ ਪੂਰੀ ਦੁਨੀਆ ਦੇ ਵਿੱਚ ਭਾਰਤ ਲਾਈਵ ਸਟਾਕ ਯਾਨੀ ਪਸ਼ੂਆਂ ਦੇ ਮਾਮਲੇ ਵਿੱਚ ਨੰਬਰ ਇੱਕ ਹੈ, ਤੇ ਪੰਜਾਬ ਦੀ ਜੋ ਬੈਕਬੋਨ ਹੈ ਉਹ ਖੇਤੀ ਦੇ ਨਾਲ ਨਾਲ ਸਹਾਇਕ ਧੰਦਿਆਂ ਦੇ ਵਿੱਚ ਪਸ਼ੂਆਂ ਦੀ ਵੀ ਹੈ। ਤੇ ਪਸ਼ੂ ਕਿੰਨੇ ਇਸ ਦੇ ਵਿੱਚ, ਕਿਉਂਕਿ ਅਸੀਂ ਦੱਸਿਆ ਕਿ ਜੋ ਮਨੁੱਖੀ ਜ਼ਿੰਦਗੀਆਂ ਨੇ ਉਹ ਉਨੱਤੀ ਨੇ ਸਰਕਾਰੀ ਅੰਕੜੇ ਦੇ ਮੁਤਾਬਕ, ਪਰ ਸਰਕਾਰ ਕੋਲ ਕੋਈ ਅੰਕੜਾ ਹੀ ਨਹੀਂ ਹੈ ਕਿ ਜਾਨਵਰਾਂ ਦਾ ਕਿੰਨਾ ਨੁਕਸਾਨ ਹੋਇਆ। ਜਾਨਵਰਾਂ ਦਾ ਨੁਕਸਾਨ ਦਾ ਮਤਲਬ ਕਿ ਹੜ੍ਹ ਦੇ ਪਾਣੀ 'ਚ ਕਿੰਨੇ ਜਾਨਵਰ ਰੁੜ ਗਏ, ਹੜ੍ਹ ਦੇ ਪਾਣੀ 'ਚ ਕਿੰਨੇ ਜਾਨਵਰ ਮਰ ਗਏ ਤੇ ਕਿੰਨੇ ਜਾਨਵਰਾਂ ਤੱਕ ਹੁਣ ਤੱਕ ਚਾਰਾ ਨਹੀਂ ਪਹੁੰਚ ਰਿਹਾ, ਕਿਉਂਕਿ ਸਾਰੇ ਪਾਸੇ ਜਲ ਥਲ ਹੋਇਆ ਪਿਆ ਹੈ ਤੇ ਬਹੁਤ ਸਾਰੀ ਸਮਾਜ ਸੇਵੀ ਸੰਸਥਾਵਾਂ ਇਸ ਸਮੇਂ ਜਾਨਵਰਾਂ ਦੇ ਲਈ ਚਾਰੇ ਦਾ ਪ੍ਰਬੰਧ ਕਰ ਰਹੀਆਂ ਨੇ। ਤਾਂ ਸੋਚੋ ਬੇਜ਼ੁਬਾਨਾਂ ਲਈ ਆਪਣਾ ਦਰਦ ਦੱਸਣਾ ਕਿੰਨਾ ਔਖਾ ਹੋਏਗਾ, ਪਰ ਉਹਨਾਂ ਦਾ ਅੰਕੜਾ ਸਰਕਾਰ ਕੋਲ ਨਹੀਂ ਹੈ। ਇਸ ਤੋਂ ਬਾਅਦ ਹਾਊਸ ਡੈਮੇਜਡ ਯਾਨੀ ਕਿ ਘਰ ਕਿੰਨੇ ਬਰਬਾਦ ਹੋਏ ਉਸ ਬਾਰੇ ਸਰਕਾਰ ਕੀ ਕਹਿੰਦੀ ਹੈ? Infrastructure damage can not be ascertained as of now, actual picture will be presented once the flood. ਯਾਨੀ ਸਰਕਾਰ ਕੋਲ ਮੋਟੇ ਤੌਰ ਤੇ ਕੁਝ ਵੀ ਅਜਿਹਾ ਦੱਸਣ ਲਈ ਨਹੀਂ ਹੈ ਕਿ ਉਹਨਾਂ ਕੋਲ ਅੰਕੜੇ ਕੀ ਨੇ, ਕਿੰਨੇ ਘਰ ਬਰਬਾਦ ਹੋਏ। ਤੁਸੀਂ ਤਸਵੀਰਾਂ ਦੇਖ ਰਹੇ ਹੋਵੋਗੇ ਕਿ ਪਿੰਡਾਂ ਸ਼ਹਿਰਾਂ ਦੇ ਵਿੱਚ ਕੰਧਾਂ ਗਿਰ ਰਹੀਆਂ ਨੇ, ਘਰ ਡਿੱਗ ਰਹੇ ਨੇ, ਘਰ ਦੀਆਂ ਛੱਤਾਂ ਡਿੱਗਣ ਕਰਕੇ ਕਈ ਮੌਤਾਂ ਦਾ ਦੀ ਵੀ ਖਬਰ ਹੈ, ਪਰ ਸਰਕਾਰ ਕੋਲ ਇਸ ਦਾ ਕੋਈ ਅੰਕੜਾ ਨਹੀਂ ਹੈ। ਕਿਹਾ ਜਾ ਰਿਹਾ ਜਦੋਂ ਪਾਣੀ ਹਟੇਗਾ ਉਸ ਤੋਂ ਬਾਅਦ ਹੀ ਦੱਸ ਸਕਾਂਗੇ। ਇਹ ਤਾਂ ਇਸ ਗੱਲ ਦੀ ਉਡੀਕ ਤਾਂ ਪੰਜਾਬੀ ਸਾਰੇ ਹੀ ਕਰ ਰਹੇ ਨੇ, ਤਾਂ ਸਰਕਾਰ ਵੀ ਉਡੀਕ ਕਰ ਰਹੀ ਹੈ, ਤਾਂ ਫਰਕ ਕੀ ਰਹਿ ਗਿਆ? ਇਹ ਸਭ ਤੋਂ ਵੱਡਾ ਸਵਾਲ ਹੈ। ਉਸ ਤੋਂ ਬਾਅਦ ਅਗਲੇ ਅਗਲਾ ਅੰਕੜਾ ਦੱਸੀਏ ਅਸੀਂ।
ਕਿੰਨੇ ਲੋਕਾਂ ਨੂੰ ਬਚਾਇਆ ਗਿਆ, ਉਹ ਸਰਕਾਰੀ ਜੋ ਅੰਕੜਾ ਹੈ ਉਹ ਤੁਸੀਂ ਦੇਖ ਰਹੇ ਹੋ ਪੰਦਰਾਂ ਹਜ਼ਾਰ ਛੇ ਸੌ ਅਠਾਸੀ, ਤੇ ਰਿਲੀਫ ਕੈਂਪ ਲਗਾਏ ਗਏ ਇੱਕ ਸੌ ਉਨੱਤੀ, ਤੇ ਇਸ ਤੋਂ ਬਾਅਦ ਜੋ ਲੋਕ ਸੱਤ ਹਜ਼ਾਰ ਇੱਕ ਸੌ ਚੁਤਾਲੀ ਜੋ ਲੋਕ ਨੇ ਉਹਨਾਂ ਨੂੰ inmates in the relief camp, relief camp ਦੇ ਵਿੱਚ ਕਿੰਨੇ ਲੋਕ ਨੇ ਉਹ ਇਹ ਅੰਕੜਾ ਰੱਖਿਆ ਗਿਆ, ਜੋ ਸਰਕਾਰ ਹਮੇਸ਼ਾ ਇਸ ਤਰ੍ਹਾਂ ਦੇ ਅੰਕੜੇ ਪੇਸ਼ ਕਰਦੀ ਹੈ। ਤੇ ਇਸ ਸਮੇਂ ਪੰਜਾਬ ਦਾ ਜੋ ਅੰਕੜਾ ਹੈ ਬਰਬਾਦੀ ਦਾ, ਉਹ ਸਰਕਾਰੀ ਅੰਕੜਾ ਤਾਂ ਇਹ ਕਹਿੰਦਾ, ਪਰ ਅਸਲ ਅੰਕੜਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਕਿਉਂਕਿ ਤੁਸੀਂ ਖੁਦ ਗਰਾਊਂਡ ਦੇ ਵਿੱਚੋਂ ਪਿੰਡਾਂ ਸ਼ਹਿਰਾਂ ਦੇ ਵਿੱਚ ਤੁਸੀਂ ਇਸ ਸਮੇਂ ਪਰੇਸ਼ਾਨ ਹੋ ਰਹੇ ਹੋ। ਇਸ ਤੋਂ ਬਾਅਦ ਸਭ ਤੋਂ ਵੱਡੀ ਖਬਰ ਇਹ ਵੀ ਹੈ ਕਿ ਕਿੰਨੀ ਜ਼ਮੀਨ ਹੜ੍ਹਾਂ ਦੀ ਮਾਰ ਹੇਠ ਆਈ ਹੈ। ਬਰਨਾਲੇ ਤੋਂ ਲੈ ਕੇ ਮੋਹਾਲੀ ਤੱਕ, ਪਟਿਆਲਾ, ਹੁਸ਼ਿਆਰਪੁਰ, ਤਰਨਤਾਰਨ, ਬਾਰਾਂ ਜ਼ਿਲ੍ਹਿਆਂ ਦੀ ਜੋ ਗੱਲ ਕਹੀ ਹੈ ਸਰਕਾਰ ਨੇ, ਉਸ ਦੇ ਮੁਤਾਬਕ ਜੋ ਇਸ ਸਮੇਂ ਫਸਲਾਂ ਬਰਬਾਦ ਹੋਈਆਂ ਨੇ, ਸਰਕਾਰੀ ਅੰਕੜਾ ਚੁਰਾਨਵੇਂ ਹਜ਼ਾਰ ਤੋਂ ਥੋੜਾ ਜਿਹਾ ਜ਼ਿਆਦਾ, ਯਾਨੀ ਚੁਰਾਨਵੇਂ ਹਜ਼ਾਰ ਹੈਕਟੇਅਰ ਫਸਲ ਤੇ ਜ਼ਮੀਨ ਇਸ ਸਮੇਂ ਪਾਣੀ ਦੀ ਮਾਰ ਹੇਠ ਹੈ। ਤੇ ਉਸ ਤੋਂ ਬਾਅਦ ਉਸ ਦਾ ਮੁਆਵਜ਼ਾ ਕੀ ਹੋਏਗਾ, ਲੋਕਾਂ ਦਾ ਕੀ ਹਸ਼ਰ ਹੋਏਗਾ, ਇਸ ਦੇ ਬਾਰੇ ਕੁਝ ਵੀ ਸਾਫ਼-ਸਾਫ਼ ਸਰਕਾਰ ਵੱਲੋਂ ਨਹੀਂ ਕਿਹਾ ਗਿਆ। ਅਗਲੀ ਗੱਲ ਦੱਸਦੇ ਹਾਂ ਤੁਹਾਨੂੰ, ਇਸ ਅੰਕੜੇ ਤੋਂ ਬਾਅਦ ਸਰਕਾਰ ਨੇ ਇਹ ਜਾਰੀ ਕੀਤਾ ਹੈ ਕਿ ਲੋਕਾਂ ਦੀਆਂ ਜਾਨਾਂ ਨੂੰ ਬਚਾਉਣ ਦੇ ਲਈ ਆਖਿਰਕਾਰ ਕੀਤਾ ਕੀ ਜਾ ਰਿਹਾ ਹੈ, ਤੇ ਉਸ ਦੇ ਬਾਰੇ ਵੀ ਅਸੀਂ ਤੁਹਾਨੂੰ ਅੰਕੜਾ ਦੱਸ ਦਈਏ। ਇੱਕ ਬੜਾ ਹੈਰਾਨ ਕਰਨ ਵਾਲਾ ਅੰਕੜਾ ਤੁਹਾਡੇ ਸਾਹਮਣੇ ਆਏਗਾ, ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਮਦਦ ਕਿਸ ਤਰ੍ਹਾਂ ਦੀ ਲਈ ਜਾ ਰਹੀ ਹੈ। ਮਦਦ ਲਈ ਜਾ ਰਹੀ ਹੈ ਅਸਿਸਟੈਂਸ ਪ੍ਰੋਵਾਈਡਡ ਬਾਈ ਫੋਰਸਿਸ, ਯਾਨੀ ਕਿ ਪੰਜਾਬ ਦੇ ਵਿੱਚ ਕਿਹੜੀਆਂ-ਕਿਹੜੀਆਂ ਫੋਰਸਾਂ ਇਸ ਸਮੇਂ ਮਦਦ ਪ੍ਰੋਵਾਈਡ ਕਰ ਰਹੀਆਂ ਨੇ। ਐਨਡੀਆਰਐਫ ਦੀਆਂ ਵੀਹ ਟੀਮਾਂ ਡਿਪਲੋਏ ਕੀਤੀਆਂ ਗਈਆਂ ਨੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਫਿਰੋਜ਼ਪੁਰ, ਫਾਜ਼ਿਲਕਾ ਤੇ ਬਠਿੰਡਾ ਦੇ ਵਿੱਚ। ਐਨਡੀਆਰਐਫ ਨੈਸ਼ਨਲ ਡਿਜ਼ਾਸਟਰ ਫੋਰਸ ਜੋ ਹੈ, ਉਸ ਤੋਂ ਬਾਅਦ ਏਅਰ ਫੋਰਸ, ਨੇਵੀ ਤੇ ਇੰਡੀਅਨ ਆਰਮੀ ਵੀ ਇਸ ਸਮੇਂ ਰੈਸਕਿਊ ਆਪਰੇਸ਼ਨ ਚਲਾ ਰਹੀ ਹੈ ਪਠਾਨਕੋਟ ਤੋਂ ਲੈ ਕੇ ਫਿਰੋਜ਼ਪੁਰ, ਕਪੂਰਥਲਾ ਤੇ ਅੰਮ੍ਰਿਤਸਰ ਦੇ ਵਿੱਚ, ਜਿਸ ਦੇ ਵਿੱਚ ਇੰਜੀਨੀਅਰ ਵੀ ਨੇ, ਜਿਸ ਦੇ ਵਿੱਚ ਫੌਜੀ ਵੀ ਨੇ ਤੇ ਉਸ ਤੋਂ ਇਲਾਵਾ ਹੋਰ ਵੀ ਟੈਕਨੀਕਲ ਲੋਕ ਨੇ। ਤੇ ਤੀਹ ਤੋਂ ਪੈਂਤੀ helicopter of Indian Air Force and Indian Army deployed for rescue and relief. Indian Air Force ਔਰ ਇੰਡੀਅਨ ਆਰਮੀ ਔਰ ਇੰਡੀਅਨ ਨੇਵੀ ਨੇ ਆਪਣਾ ਤਾਂ ਕੰਮ ਕਰਨਾ ਹੈ, ਕਿਉਂਕਿ ਆਖਰੀ ਜੋ ਉਮੀਦ ਬਚਦੀ ਹੈ ਸਾਡੀਆਂ ਫੌਜਾਂ ਹੀ ਬਚਦੀਆਂ ਨੇ, ਬਾਕੀ ਤਾਂ ਸਭ ਸਿਆਸਤ ਦੀ ਭੇਟ ਚੜ ਜਾਂਦਾ ਹੈ। ਤੇ ਉਸ ਤੋਂ ਬਾਅਦ ਬੀਐਸਐਫ ਵੀ ਡਿਪਲੋਏ ਕੀਤੀ ਗਈ ਗਰਾਊਂਡ ਦੇ ਉੱਪਰ ਮਿਨਿਸਟਰੀ ਤੇ ਗਵਰਨਮੈਂਟ ਮਿਨਿਸਟਰੀ ਡਿਪਾਰਟਮੈਂਟ ਵੱਲੋਂ, ਤੇ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ ਬੀਐਸਐਫ, ਇੰਡੀਅਨ ਆਰਮੀ ਅਤੇ ਇੰਡੀਆ। ਤੁਹਾਨੂੰ ਦੱਸ ਦਿੱਤਾ। ਸਭ ਤੋਂ ਇੰਪੋਰਟੈਂਟ ਤੇ ਸਭ ਤੋਂ ਅਹਿਮ ਡੇਟਾ ਹੁਣ ਤੁਹਾਡੇ ਸਾਹਮਣੇ ਆਉਣ ਵਾਲਾ ਹੈ, ਉਹ ਡੇਟਾ ਹੈ ਡਿਪਲੋਇਮੈਂਟ ਆਫ ਸਟੇਟ ਫੋਰਸਿਸ। ਧਿਆਨ ਨਾਲ ਸੁਣੋ, ਸਰਕਾਰ, ਪੰਜਾਬ ਸਰਕਾਰ ਨੇ ਜੋ ਬਾਰਾਂ ਜ਼ਿਲ੍ਹੇ ਨੇ ਉਸ ਦੇ ਵਿੱਚ ਲੋਕਾਂ ਨੂੰ ਬਚਾਉਣ ਦੇ ਲਈ ਇੱਕ ਸੌ ਚੌਦਾਂ ਕਿਸ਼ਤੀਆਂ ਦਾ ਪ੍ਰਬੰਧ ਕੀਤਾ ਹੈ। ਇਸ ਨੂੰ ਕਿਰਪਾ ਕਰਕੇ ਨੋਟ ਕੀਤਾ ਜਾਏ। ਕੁੱਲ ਮਿਲਾ ਕੇ ਇੱਕ ਸੌ ਚੌਦਾਂ ਕਿਸ਼ਤੀਆਂ ਜੋ ਪੰਜਾਬ ਦੇ ਲੋਕਾਂ ਦੀ ਜਾਨੀ ਮਾਲੀ ਨੁਕਸਾਨ ਜੋ ਨੁਕਸਾਨ ਹੋ ਰਿਹਾ ਉਸ ਨੂੰ ਬਚਾਉਣ ਦੇ ਲਈ ਗਰਾਊਂਡ ਤੇ ਉਤਾਰੀਆਂ ਗਈਆਂ ਨੇ। ਹੁਣ ਤੁਸੀਂ ਬਾਰਾਂ ਜ਼ਿਲ੍ਹਿਆਂ ਦੇ ਵਿੱਚ ਇੱਕ ਸੌ ਚੌਦਾਂ ਕਿਸ਼ਤੀਆਂ ਨੂੰ ਵੰਡ ਲਓ, ਸੋਚ ਲਓ ਕਿ ਕਿੰਨੀਆਂ ਕਿਸ਼ਤੀਆਂ ਇੱਕ ਜ਼ਿਲ੍ਹੇ ਦੇ ਵਿੱਚ ਸਰਕਾਰੀ ਪੰਜਾਬ ਸਰਕਾਰ ਵੱਲੋਂ ਜਾਣਗੀਆਂ। ਤੇ ਉਸ ਤੋਂ ਵੀ ਵੱਡਾ ਅੰਕੜਾ, ਪੰਜਾਬ ਸਰਕਾਰ ਦਾ ਸਟੇਟ ਹੈਲੀਕਾਪਟਰ, ਜਿਸ ਦੇ ਵਿੱਚ ਮਾਨ ਸਾਹਿਬ ਉੱਡਦੇ ਨੇ, ਸੀਐਮ ਉੱਡਦੇ ਨੇ, ਉਹੀ ਹੈਲੀਕਾਪਟਰ ਪੂਰੇ ਪੰਜਾਬ ਦੇ ਲੋਕਾਂ ਦੀ ਸਾਰ ਲੈ ਰਿਹਾ ਹੈ। ਹੁਣ ਕਿਵੇਂ ਸਾਰ ਲੈ ਰਿਹਾ, ਇਸ ਦਾ ਬਖੂਬੀ ਅੰਦਾਜ਼ਾ ਤੁਹਾਡੇ ਕੋਲ ਹੋਏਗਾ। ਤੋਂ ਪੰਜਾਬ ਸਰਕਾਰ ਜੋ ਕੁਝ ਕਰ ਰਹੀ ਹੈ, ਉਸ ਦੇ ਵਿੱਚ ਇੱਕ ਸੌ ਚੌਦਾਂ ਕਿਸ਼ਤੀਆਂ ਉਤਾਰੀਆਂ ਨੇ ਤੇ ਇੱਕ ਹੈਲੀਕਾਪਟਰ ਉਤਾਰਿਆ। ਬਾਕੀ ਰੱਬ ਆਸਰੇ ਹੈ, ਬਾਕੀ ਸਮਾਜ ਸੇਵੀ ਸੰਸਥਾਵਾਂ ਦੇ ਆਸਰੇ ਹੈ ਤੇ ਲੋਕ ਆਪਣੇ ਜਾਨ ਮਾਲ ਦੀ ਖੁਦ ਜ਼ਿੰਮੇਵਾਰ ਨੇ ਔਰ ਉਸ ਦੀਆਂ ਤਸਵੀਰਾਂ ਵੀ ਇਸ ਸਮੇਂ ਤੁਹਾਨੂੰ ਗਰਾਊਂਡ ਤੇ ਦਿਖ ਵੀ ਰਹੀਆਂ ਹੋਣਗੀਆਂ। ਹਰ ਆਮੋ ਖਾਸ ਕਲਾਕਾਰ ਤੋਂ ਲੈ ਕੇ ਜੋ ਵੀ ਪੰਜਾਬ ਦਾ ਹਮਦਰਦ ਹੈ, ਉਹ ਪੰਜਾਬ ਦੇ ਲਈ ਖੜਾ ਹੈ। ਪਰ ਪੰਜਾਬ ਸਰਕਾਰ ਦਾ ਵੱਡਾ ਜੋ ਯੋਗਦਾਨ ਹੈ, ਉਹ ਯੋਗਦਾਨ ਇਹ ਹੈ ਕਿ ਬਾਰਾਂ ਜ਼ਿਲ੍ਹਿਆਂ ਦੇ ਵਿੱਚ ਇੱਕ ਸੌ ਚੌਦਾਂ ਕਿਸ਼ਤੀਆਂ ਲਗਾਈਆਂ ਗਈਆਂ ਨੇ। ਹਰ ਜ਼ਿਲ੍ਹੇ ਨੂੰ ਤੁਸੀਂ ਭਾਗ ਦੇ ਦਿਓ ਇੱਕ ਸੌ ਚੌਦਾਂ ਦੇ ਨਾਲ, ਤੋਂ ਬਾਅਦ ਤੁਹਾਨੂੰ ਸਮਝ ਆ ਜਾਏਗਾ ਕਿੰਨੀਆਂ ਕਿਸ਼ਤੀਆਂ ਸਰਕਾਰ ਨੇ, ਤੇ ਇੱਕੋ ਇੱਕ ਹੈਲੀਕਾਪਟਰ ਹੈ ਜੋ ਪੂਰੇ ਪੰਜਾਬ ਨੂੰ ਇਸ ਸਮੇਂ ਬਚਾਉਣ ਤੇ ਲੱਗਿਆ ਹੋਇਆ ਹੈ। ਧੰਨਵਾਦ।